ਨਹੀਂ ਬਣਾਉਣਾ।
ਮੈਂ ਦੋ ਗੱਲਾਂ ਕਰਨੀਆਂ, ਫਿਰ ਥੱਲੇ ਰੱਖ ਪਹਿਲਾਂ।
ਦੱਸ ਦੱਸੀ ਚੱਲ।
ਮੈਂ ਨਹੀਂ ਕਰਨੀ ਫਿਰ, ਮੈਂ ਕਰਨੀ ਕੋਈ ਨਹੀਂ।
ਦੱਸ ਦੇ ਯਾਰ।
ਉਹ ਨਹੀਂ ਕਰਨੀ, ਕੋਈ ਵੀ ਕਰਨੀ ਨਹੀਂ ਕਰਨੀ ਕੋਈ।
ਦੱਸ ਦੇ।
ਮੈਂ ਤਾਂ ਸ਼ਰਾਬੀ ਥੋੜ੍ਹੀ ਕਰਨਾ ਲੋਕਾਂ ਨੂੰ ਵੀ ਹੈਗਾ ਮੈਂ ਸਾਰੀ ਦੁਨੀਆ 'ਚ ਵੀ, ਹੈ ਨਾ ਵੀ।
ਚੁੱਪ ਨਹੀਂ ਕਰ ਸਕਦਾ ਫਿਰ?
ਐਵੇਂ ਚੁੱਪ ਦੇ ਵਿੱਚ ਕੋਈ ਵੀ ਗੱਲ ਕਰੀਏ, ਮੰਨ ਲਾ ਤੈਨੂੰ ਜਿਹੜੀ ਗੱਲ ਮੈਂ ਤੈਨੂੰ ਕਹਿੰਦਾ ਵੀ ਕੋਈ ਵੀ ਗੱਲ ਆਇਆ ਘਰ ਦੇ ਵਿੱਚ, ਕੋਈ ਵੀ ਗੱਲ ਆ, ਹਰੇਕ ਹਾਸੇ ਨਾਲ ਹੁੰਦੀ ਆ।
ਅਸੀਂ ਤਾਂ ਰਹਿੰਦੇ ਹੱਸਦੇ ਆ।
ਵੀ ਜੇ ਘਰ 'ਚ ਤਾਂ ਕਦੇ ਕਦੇ ਸੀਰੀਅਸ ਹੁੰਦਾ ਹੀ ਆ, ਉਹ ਤਾਂ ਹੋਣਾ ਚਾਹੀਦਾ ਹੀ ਆ।
ਨਹੀਂ, ਖੁਸ਼ ਰਹਿਣਾ ਚਾਹੀਦਾ।
ਕਿਉਂ? ਮਤਲਬ ਉਹ ਹਾਂ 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 ਕਰੀ ਜਾਓ, ਖੁਸ਼ ਰਹਿਣਾ ਚਾਹੀਦਾ ਨਾ।
ਜੋ ਤੈਨੂੰ ਗੁੱਸਾ ਆਇਆ ਹੁੰਦਾ ਉਦੋਂ
ਜ਼ਿੰਦਗੀ ਜਿਹੜੀ ਹੈ ਨਾ, ਉਹਨੂੰ ਖੁਸ਼ ਰਹੋ, ਖੁਸ਼ ਰਹੋ।
ਉਹ ਭਰਾਵਾ, ਜ਼ਿੰਦਗੀ ਖੁਸ਼ ਆ, ਸਾਰਾ ਕੁਝ ਠੀਕ ਹੈ, ਮੈਂ ਮੰਨਦਾ ਇਸ ਗੱਲ ਨੂੰ, ਮੈਂ ਮੰਨ ਗਿਆ।
ਹਾਂ ਹਾਂ।
ਵੀ ਜੇ ਘਰ 'ਚ ਅਸੀਂ ਆਪਸ 'ਚ ਕੋਈ ਗੱਲ ਕਰਨੀ ਆ, ਉਹ ਵੀ ਤੂੰ ਉਹਦੇ ਵਿੱਚ ਪਾਉਣਾ ਉਹ
ਫਿਰ ਉਹ ਦੱਸਣਾ ਤਾਂ ਹੈਗਾ ਹੀ ਆ ਨਾ ਅਸੀਂ ਕੀ ਗੱਲਾਂ ਕਰਦੇ ਘਰ 'ਚ।
ਵੀ ਜੇ ਤੈਨੂੰ ਕੌਣ ਦੱਸਦਾ?
ਯਾਰ ਇਦਾਂ ਥੋੜ੍ਹੀਆਂ ਨਾਰਮਲ ਗੱਲਾਂ ਆ ਇਹ।
ਤੂੰ ਕਰ ਲੈ ਖੜਾ ਕੇ, ਤੂੰ ਪਹਿਲਾਂ ਦੱਸ ਦੇ ਕੀ ਦੱਸਣਾ ਇਹਨੂੰ, ਪੁੱਛ ਲੈ, ਪੁੱਛ ਲੈ ਇਹਨੂੰ, ਇਹਦਾ ਚਮਚਾ ਪੁੱਛ ਕੀ ਕਹਿੰਦਾ, ਪੁੱਛ ਇਹਦਾ ਚਮਚਾ ਕੀ ਕਹਿੰਦਾ।
ਫਿਰ ਚਮਚਾ ਕਹਿੰਦਾ ਰੋਟੀ ਖਾ।
ਚਮਚਾ ਖੜਕਾਉਂਦੀ ਜਾਣ ਕੇ।
ਠਾ ਠਾ ਮਾਰਦੀ, ਠਾ ਠਾ। ਫੇ ਪੇ ਪੁੱਤ ਗੱਲ ਕਰਦੇ ਆ, ਉਹਨਾਂ ਨੂੰ ਕਰਨ ਦੇ। ਹਾਂ, ਵਿੱਚ ਪਤਾ ਕੋਈ ਗੱਲ ਕੁਝ ਉਦਾਂ ਕਦੇ ਨਹੀਂ ਖੜਕਾ ਆਊਗਾ, ਅੱਜ ਠਾ ਠਾ ਚਮਚਾ ਵੱਜਦੇ ਦਾ।
ਜਦੋਂ ਭਾਂਡੇ ਖੜਕਾਉਣੇ ਖੜਕਦੇ ਹੀ ਹੁੰਦੇ ਆ।
ਖੜਕਦੇ ਹੁੰਦੇ ਨੇ ਭਾਂਡੇ ਬਹੁਤ। ਪਰ ਦੋ ਮਿੰਟ ਜੇ ਬੰਦਾ ਗੱਲ ਕਰਦਾ, ਉਹਨੂੰ ਗੱਲੇ ਕਰ ਲੈਣ ਦੇ, ਉਹ ਨਹੀਂ ਕਰਨ ਦੇਣੀ ਇਹਨੇ।
ਉਹ ਘਰ ਕਿਹੜਾ ਜਿੱਥੇ ਭ- ਭਾਂਡੇ ਨਾ ਖੜਕਣ।
ਫਿਰ ਬਈ ਜੇ ਕਿ ਉਹ ਆਪਣੇ ਆਪ ਖੜਕੇ ਜਾਣ ਕੇ ਠਾ ਠਾ ਖੜਕਾਉਣੇ ਆ, ਮਾਰਨੇ ਚਮਚੇ।
ਆਹ ਤਾਂ ਹੈਗਾ ਖੜਕ।
ਅੱਜ ਚਮਚੇ ਮਾਰੇ ਆ, ਅੱਜ ਚਮਚੇ ਮਾਰੇ ਆ, ਉਹਦੀ ਆਵਾਜ਼ ਆਵੇ। ਸੋਹਣਾ ਕੰਮ ਕੀਤਾ, ਸ਼ਾਬਾਸ਼ ਸ਼ਾਬਾਸ਼।
ਦਬਕਾ ਦਬਕਾ ਮਾਰ ਮਾੜਾ ਜਿਹਾ,
ਆ ਦੇਖ ਦੌਰਾ ਜਿਹਾ ਦੇ ਦਈਏ ਤੇ ਤਾਂ ਮਗਰੋਂ ਮੈਨੇ ਕਰਨੀ ਤੈਨੂੰ ਕਿਹਾ ਹੈਗੀ ਆ, ਉਹਦਾ ਮੈਨੂੰ ਪਤਾ
ਦਬਕਾ ਮਾਰ।
ਮੈਂ ਗੱਲ ਹੀ ਦਬਕਾ ਮਾਰਨਾ।
ਬਾਅਦ ਚ ਮਾਰੂਗੀ ਪ- ਤੇ ਮੈਨੂੰ ਉਹਨੂੰ ਵੀ ਪਤਾ ਮੈਂ ਹੁਣ ਉਹਨੂੰ ਪਤਾ ਮੈਂ ਮੁੰਡਾ ਬੈਠਾ, ਹੁਣ ਨੀ ਮਾਰਨਾ ਮੈਂ।
ਕੈਮਰੇ ਸਾਹਮਣੇ ਦਬਕੇ ਨਹੀਂ ਮਾਰੀਦੇ।
ਕੁਛ ਨਹੀਂ, ਤੇਰੀ ਮਾਂ ਦੀ ਭਰਾਵਾ ਇੱਜ਼ਤ ਕਰਦੇ ਆ, ਇਹਦੇ ਸਿਰ ਤੇ ਸਾਰਾ ਕਾਰੋਬਾਰ ਤੁਹਾਡਾ, ਕਾਰੋਬਾਰ ਮਾਂ ਸਿਰ ਤੇ ਹੈ ਤੇਰੀ ਦੇ।
ਸਹੀ ਗੱਲ ਹੈ।
ਇਹ ਤੋਂ ਬਿਨਾਂ ਤਾਂ ਜ਼ੀਰੋ ਵੀ ਹੈ ਨਹੀਂ, ਜ਼ੀਰੋ ਇੱਕ ਸ਼ਬਦ ਬੜਾ ਆ, ਉਹ ਵੀ ਹੈ ਨਹੀਂ ਅਸੀਂ।
ਲੈ ਲੈ ਲੈ
ਮਾਂ ਤੋਂ ਬਿਨਾਂ ਜ਼ੀਰੋ ਆ।
ਮਾਂ ਤੋਂ ਬਿਨਾਂ ਤੇਰੀ ਤੋਂ।
ਓਏ ਹੋਏ
ਲੈ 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 ਲੈ, ਬਹੁਤ ਬਹੁਤ ਹਟ ਜਾ।
ਓਏ ਹੋਏ।
ਹਲੇ ਜ਼ੀਰੋ ਨੂੰ ਵੀ ਬਹੁਤ ਬੜਾ ਕਹਿ ਦਿੰਦੀ ਆ, ਤੇਰੀ ਮਾਂ ਤੋਂ ਬਿਨਾਂ ਅਸੀਂ ਉਹ ਵੀ ਹੈ ਨਹੀਂ ਗੇ।
ਅੱਛਾ।
ਸ਼ਰਾਬ ਪੀ ਲਈ ਨਾ ਅੱਜ?
ਇਹ ਤਾਂ ਤੂੰ ਹੁਣ ਉਹ ਤੋਂ ਵੀ ਜ਼ੀਰੋ ਮੈਨੂੰ ਕਰਤਾ ਥੱਲੇ। ਆਹ ਗੱਲ ਕਹਿ ਆਹ ਤੇ ਮਾੜੀ ਗੱਲ ਕਰੀ।
ਰਾਮ ਰਾਮ ਸਭੇ ਬਾਈਆਂ ਤੇ ਅਸੀਂ ਸਦਾਈ ਆ।
ਚੱਲ ਜੇ ਹੈਗੇ ਤਾਂ ਹੁਣ ਫਿਰ ਹੈਗੇ ਹੀ ਆ, ਫਿਰ ਹੁਣ ਕੀ ਕਰਾਂ।
ਸਦਾਈਆਂ ਨੂੰ ਕੁੜੀ ਨਹੀਂ ਝਾੜੀ ਕਿਸੇ ਨੇ ਕਹਾ।
ਉਹ ਸਦਾਈ ਆ ਬਈ, ਸਦਾਈ ਹੈ ਨਹੀਂ ਗੇ।
ਹੈਂ?
ਸਦਾਈ ਆ, ਅਸੀਂ ਸਦਾਈ ਹੈ ਨਹੀਂ ਗੇ।
ਤੂੰ ਸਦਾਈ ਬਣਾ ਤੇ ਏਦਾਂ ਹੀ।
ਇਹ ਤੇਰੀਆਂ ਗੱਲਾਂ ਦਾ ਸਦਾਈ ਬਣਾਈ ਜਾਂਦਾ ਤੂੰ ਸਾਨੂੰ। ਅਸੀਂ ਨੀ ਸਦਾਈ। ਬਾਬਾ ਜੀ, ਅਸੀਂ ਕੋਈ ਸਦਾਈ ਨਹੀਂ ਹੈਗੇ। ਇਹ ਜੋ ਕੁਝ ਕਹਿੰਦਾ ਗਲਤ ਕਹਿੰਦਾ। ਇਹ ਤਾਂ ਸਾਲੇ ਕੱਲ੍ਹ ਨੂੰ ਤੇਰਾ ਰਿਸ਼ਤਾ ਕਰਨਾ, ਅਸੀਂ ਆਪਣੀ ਧੀ ਲਿਆਉਣੀ ਘਰ, ਤੂੰ ਪਹਿਲਾਂ ਸਦਾਈ ਤੇ ਮੈਨੂੰ ਸਦਾਈ, ਤੇਰੀ ਮਾਂ ਸਦਾਈ, ਉਹ ਕਹਿਣਾ ਸਦਾਈਆਂ ਦੇ ਕਾਹਨੂੰ ਧੀ ਦੇਣੀ ਆ, ਉਹ ਤਾਂ ਸਾਲੇ ਪਹਿਲਾਂ ਹੀ ਸਾਰੇ ਸਦਾਈ ਆ।
ਕਹਿੰਦਾ ਤਾਂ ਸਦਾਈਆਂ ਨੇ ਟੱਬਰ ਆ।
ਕੀ ਹੈਂ?
ਹੱਸਦੇ ਖੇਡਦੇ ਰਹੋ, ਖੁਸ਼ ਰਹੋ, ਹੱਸਦੇ ਰਹੋ, ਖੁਸ਼ ਰਹੋ।
ਹੱਸਦੇ ਰਹੋ, ਮਨ ਉਦਾਸ ਨਹੀਂ ਕਰਨਾ।
ਬਿਲਕੁਲ ਨਹੀਂ ਦੱਸ ਗੱਲ ਕਰਨਾ ਲੈ ਰਾਤ ਦੂਗੀ।
ਹੈਂ? ਜਿਹੜੇ ਬਾਹਰ ਬੈਠੇ ਭਰਾ ਭੈਣਾਂ, ਉਹ ਜਿਹੜੀ ਮਨ ਉਦਾਸ ਕਰਦੇ ਆ ਕਿ ਉਹ
ਉਹ ਤਾਂ ਜ਼ਿਆਦਾ ਖੁਸ਼ ਹੋ ਦੇਖ ਕੇ ਆਪਣੇ ਅੰਕਲ ਨੂੰ, ਬਾਪੂ ਨੂੰ, ਜੋ ਮਰਜ਼ੀ ਸਮਝੋ, ਖੁਸ਼ ਰਹੋ, ਹੱਸਦੇ ਰਹੋ ਜਰੋ। ਬਹੁਤ ਬਹੁਤ ਪਿਆਰ ਹੈ ਵਾ।
ਬਾਹਰ ਵਾਲੇ ਬਹੁਤ ਉਦਾਸ ਹੁੰਦੇ ਆ, ਆਪਣਾ ਪੰਜਾਬ ਬਹੁਤ ਮਿਸ ਕਰਦੇ ਆ।
ਜੇ ਕੱਲ੍ਹ ਹੀ ਕਰਨਾ ਯਾਰ, ਆਪਣਾ ਕਾਰੋਬਾਰ ਆ, ਕਿਸੇ ਦਾ ਇੱਥੇ, ਕਿਸੇ ਦਾ ਬਾਹਰੋਂ ਬਾਹਰ, ਕਿਸੇ ਜਿੱਥੇ ਆਪਣਾ ਕਰ
ਰੋਟੀ
ਕੰਮਕਾਰ ਕਰਨੇ ਪੈਣੇ ਆ।
ਕੰਮ ਇੱਕ ਜ਼ਰੂਰੀ ਹੈ, ਕੰਮ ਜ਼ਰੂਰੀ, ਕੰਮ ਜ਼ਰੂਰੀ ਆ, ਬਾਕੀ ਗੱਲਾਂ ਬਾਅਦ 'ਚ, ਹਾਸੇ ਖੇਡੇ ਵੀ ਹੈਗੇ ਆ, ਮਤਲਬ ਕ- ਕੰਮ ਜ਼ਰੂਰੀ ਹੈ ਮੇਰੇ ਹਿਸਾਬ ਨਾਲ, ਜਿਹੜੇ ਇੱਕ ਮੇਰਾ ਖਿਆਲ ਹੈ।
ਹੈਂ
ਸਮਝਦਾ ਗੱਲ, ਕੰਮ ਜ਼ਰੂਰੀ ਹੈ, ਕੰਮ ਕਰੋ, ਹਾਸੇ ਖੇਡੇ ਵੀ ਕਰੋ, ਸਭ ਕੁਝ ਕਰੋ।
ਜਹਾਂ ਦਾਣੇ ਤਹਾਂ ਖਾਣੇ।
ਇਹਦੇ ਵਿਚਾਰ ਲੈ ਲਓ ਪਹਿਲਾਂ,
ਜਾਂ
ਤੇਰੇ ਵਿਚਾਰ ਵੀ ਸਿਆਣੇ ਆ, ਅਸੀਂ ਸਿਆਣੇ ਥੋੜੀ ਇੰਨੇ, ਅਸੀਂ ਇੰਨੇ ਸਿਆਣੇ ਹੈ ਨਹੀਂ ਗੇ ਭਾਈ,
ਤੁਸੀਂ ਤੇ ਪੁੱਤ ਸਦਾਈ ਆ।
ਹੈਂ
ਅਸੀਂ ਇੰਨੇ ਸਿਆਣੇ ਨਹੀਂ ਹੈਗੇ।
ਇਹ ਮਾਤਾ ਜ਼ਿਆਦਾ ਹੈ ਨਾ,
ਮਾਤਾ ਦਾ ਵੀ ਉਹ ਤਾਂ ਗਿਆਨੀ ਆ, ਕੁਛ ਜਾਣਦੀ ਹੈ ਭਰਾਵਾ ਇਹ ਸਾਰਾ ਕੁਝ, ਇਹਨੂੰ ਪਤਾ, ਇਹ ਸਿਆਣੀ ਆ।
ਖੁਸ਼ ਰਹਿਣਾ ਚਾਹੀਦਾ।
ਇਹ ਖੁਸ਼ ਆਪ ਰਹਿੰਦੀ ਪਹਿਲੇ, ਸਾਨੂੰ ਨਹੀਂ ਲੱਗਦੀ, ਪਹਿਲੇ ਦਬਕਦੀ ਆ।
ਤੂੰ ਕਾਹਦੇ ਏਦਾਂ ਕਰਦੀ ਮਾਤਾ, ਤੰਗ ਕਰਦੀ ਆ?
ਮੈਂ ਨਹੀਂ ਕਰਦੀ ਤੰਗ ਕਿਸੇ ਨੂੰ, ਮੈਂ ਸ- ਸਹੀ ਰ- ਰਸਤਾ ਦਿਖਾਉਂਦੀ ਹੁੰਦੀ ਆ।
ਕੀ ਸਹੀ ਰਸਤਾ ਕਿਹੜਾ ਦੱਸ?
ਅੱਛਾ, ਤੈਨੂੰ ਸਹੀ ਰਸਤੇ ਦਾ ਪਤਾ? ਪਹਿਲਾਂ ਹੀ ਦੱਸ
ਪਤਾ ਤਾਂ ਤਦੇ ਦੱਸ ਦਿੰਨੀ ਆ।
ਕੀ ਹੈ ਸਹੀ ਰਸਤਾ।
ਸਹੀ ਰਸਤਾ ਕੀ ਹੈ?
ਰਸਤਾ ਕੀ, ਆਹ ਗਲੀ ਇੱਧਰ ਨੂੰ ਮੁੜਦੀ ਆ, ਇੱਧਰ ਨੂੰ ਮੁੜਦੀ।
ਤੇ ਆਪ ਨੂੰ ਪਤਾ ਕੁਝ ਨਹੀਂ, ਦੂਜੇ ਨੂੰ ਗਿਆਨ ਵੰਡਣ ਲੱਗੀ ਉਹ।
ਪਿੰਡ ਦੀ ਗਲੀ ਆ ਇੱਧਰ ਆ, ਇੱਧਰ ਆ।
ਜਾਣੀ ਜੇ ਮੈਂ ਕਹਿ ਦਿੱਤਾ ਕਿ ਮਤਲਬ ਲੋਕ ਲੱਜ ਨੂੰ ਵੀ ਚੱਲ ਇਹਨੂੰ ਸਾਰਾ ਕੁਝ ਪਤਾ ਵੀ ਸਾਰਾ ਕੁਛ ਪਤਾ, ਉਹਨੂੰ ਕੁਝ ਵੀ ਇਹ ਨਹੀਂ
ਹੂੰ, ਪਤਾ ਸਾਰਾ ਕੁਝ।
ਪਤਾ ਕੁਛ ਵੀ ਨਹੀਂ, ਦਿਮਾਗ ਮੋਟਾ ਹੈ।
ਪਤਾ, ਕੋਈ ਵੀ ਨਹੀਂ। ਦਿਮਾਗ ਮੋਟਾ ਵੀ ਕਰ ਰਿਹਾ। ਜਾਣੀ ਮੈਂ ਤਾਂ ਗੱਲ ਕੀਤੀ ਹੈ ਵੀ ਚੱਲ ਵੀ ਇਹ ਸਿਆਣੀ, ਇਹਨੂੰ ਸਾਰਾ ਪਤਾ ਹੈ।
ਹੂੰ, ਪਰ ਪਤਾ ਹੈ ਨਹੀਂ।
ਦੱਸ ਦੇ ਕੀ ਪਤਾ ਇਹਨੂੰ,
ਕਹਿੰਦੇ ਕਿਸੇ ਨੂੰ ਸਹੀ ਰਸਤੇ ਪਾਉਣਾ ਸਭ ਤੋਂ ਵੱਡਾ ਪੁੰਨ ਆ, ਜੇ ਕਿਸੇ ਨੂੰ ਕੁਰਾਹੇ ਪਾਉਣਾ ਹੈ ਸਭ ਤੋਂ ਵੱਡਾ ਪਾਪ ਆ।
ਤੂੰ ਦੱਸ ਕਿਹੜੇ ਰਸਤੇ ਪਾਇਆ ਬਈ? ਤੂੰ ਕਰਾਹੇ ਪਾ ਲਾ ਜਾਂ ਰਸਤੇ ਪਾ ਲਾ, ਕਿਸੇ ਪਾਸੇ ਪਾ ਲਾ, ਪਾ ਕਿੱਥੇ ਪਾਉਣੀ ਆ?
ਤੁਰੋ ਤਾਂ ਸਹੀ, ਮੈਂ ਤਦੇ ਪਾਉਂਗੀ ਰਾਹ ਕਰਾਹੇ।
ਦੱਸ ਕਿੱਥੇ ਪਾ ਰਹੀ ਆ?
ਦੱਸ ਦੱਸ, ਜਵਾਬ ਦੇ।
ਦੱਸ ਕਿੱਥੇ ਪਾਉਣੀ ਆ?
ਹਾਂ, ਜੇ ਤੁਰੂ ਤੇ ਦੱਸੂਗੀ ਯਾਰ ਬਾੜੀਆਂ ਨੂੰ ਜਾਂਦਾ, ਮੈਂ ਨਹੀਂ ਕਹੂੰਗੀ ਇੱਧਰ ਨੂੰ ਜਾਂਦਾ।
ਜੇ ਬਾੜੀਏ ਇਹਦਾ ਰਾਹ ਤਾਂ ਮੈਨੂੰ ਵੀ ਪਤਾ, ਹਰੇਕ ਨੂੰ ਪਤਾ।
ਉਹ ਚੰਗ- ਚੰਗੀ ਗੱਲ ਦੱਸ ਕੋਈ।
ਤੇ ਤੂੰ ਦੱਸ ਕਰਾਹੇ ਕਿੱਥੇ ਪਾ ਰਹੀ ਆ ਤੇ ਰਾਹੇ ਕਿੱਥੇ ਪਾ ਰਹੀ ਆ?
ਕਰਾਹੇ ਰਾਏ ਕਿ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀਓ, ਇਹ
ਕਿੱਦਾਂ?
ਕਿੱਦਾਂ ਉਹ ਉਹ ਕਿੱਦਾਂ?
ਬਾਰ-ਬਾਰ ਨਹੀਂ ਮਿਲਣੀ, ਬਾਰ-ਬਾਰ ਨਹੀਂ ਮਿਲਣੀ।
ਆਹੋ ਠੀਕ ਆ, ਸਾਨੂੰ ਸਾਨੂੰ ਵੀ ਪਤਾ ਇਸ ਗੱਲ ਦਾ ਤਾਂ।
ਉਹ ਤਾਂ ਸਾਨੂੰ ਵੀ ਪਤਾ, ਉਹ ਤਾਂ ਪਤਾ ਹੀ ਆ।
ਤੁਹਾਨੂੰ ਵੀ ਪਤਾ, ਖਾਓ ਪੀਓ, ਵਧੀਆ ਜ਼ਿੰਦਗੀ ਜੀਓ।
ਉਹ ਵੀ ਪਤਾ ਹੀ ਬਾ, ਦੇਖ ਰੋਟੀ ਖਾਣੀ ਆ, ਖਾ ਲਿਆ, ਪੀ ਲਿਆ।
ਹਾਂ, ਬਸ।
ਹੋਰ ਉਹ ਤੋਂ ਬੜੀ ਦੇਣੀ ਦੱਸ ਕੀ ਗੱਲ ਆ?
ਅੱਗੇ ਉਹ ਲੈਨੇ ਆ।
ਹੋ ਵਾਹਿਗੁਰੂ ਤੋਂ ਨਾਂ ਲੈ ਕੇ ਰੋਟੀ ਖਾਓ।
ਉਹ ਵੀ ਲੈਨੇ ਆ।
ਤੇ ਹੋਰ ਤੁਹਾਨੂੰ ਕੀ ਦੱਸਾਂ, ਰੱਬ ਦਾ ਨਾਂ ਲਓ।
ਫਿਰ ਤੂੰ ਦੱਸ ਵੀ ਵੱਧ ਤੋਂ ਵੱਧ ਬੜੀ ਦੇਣੀ ਕਿਹੜੀ ਆ ਤੂੰ? ਉਹ ਦੱਸ ਵੀ ਤੂੰ ਕਹਿੰਦੀ ਮੈਂ ਬਹੁਤ ਸਿਆਣੀ ਆ।
ਦੱਸ ਕਿਹੜੀ ਸਿਆਣੀ ਦੇ ਵਿੱਚ ਸਭ ਤੋਂ ਬੜੀ ਗੱਲ ਕਿਹੜੀ ਹੈ ਜਿਹੜੀ ਤੂੰ ਦੱਸਿਆ ਕਿ?
ਤੂੰ ਦੱਸ ਵੀ ਕੀ ਸਿਆਣਪੁਣਾ
ਇਹ ਵਿੱਚ ਮੈਨੂੰ ਥੋੜਾ ਪਤਾ, ਇਹ ਤਾਂ ਵ- ਦੇਖਣ ਵਾਲਿਆਂ ਨੂੰ ਪਤਾ ਹੋਣਾ ਚਾਹੀਦਾ।
ਇਹ ਤੇ ਤੂੰ ਦੱਸ ਤੇਰੇ ਚ ਕੀ ਸਿਆਣਪੁਣਾ ਹੈ?
ਆਹੋ। ਆ ਦੱਸ ਨਾ, ਪੁਆਇੰਟ ਦੀ ਗੱਲ ਕਰ।
ਮੈਂ ਤਾਂ ਕਹਿੰਦੀ ਨਹੀਂ ਸਿਆਣੀ ਆ।
ਉਹ ਪਰ ਤੂੰ ਗੱਲ ਕਰ ਹੁਣ, ਚੱਲ ਤਾਂ ਚੱਲ, ਡਿਬੇਟ ਤੇਰੀ ਤੇ ਮੇਰੀ ਆ ਅੱਜ।
ਆ ਜਾ, ਡਿਬੇਟ ਆ।
ਚੱਲ ਤੂੰ ਕਰ ਗੱਲ, ਕੀ ਕਰਦੀ ਆ?
ਹਾਂ,
ਮੈਂ ਆਪਣੇ ਸਿਆਣ ਤਾਂ ਦੱਸਦੀ ਨਹੀਂ ਮੈਂ ਸਿਆਣੀ ਆ।
ਚੱਲ ਤੂੰ ਦੱਸ ਕੀ ਸਿਆਣੀ ਆ ਬਈ,
ਮੈਂ ਨਹੀਂ ਸਿਆਣੀ ਹੈਗੀ।
ਦੱਸ।
ਦੱਸ ਤੂੰ। ਕੀ- ਘੰਟਾ ਹੋ ਗਿਆ ਤੈਨੂੰ ਗੱਲ ਕਰਦੇ ਨੂੰ।
ਮੈਂ ਨਹੀਂ ਸਿਆਣੀ, ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ, ਬੜੀ ਵੱਡੇ ਹੋ।
ਮੈਂ ਉਮਰ 'ਚ ਵੱਡਾ ਭਾਵੇਂ ਆ, ਮੈਂ ਤਾਂ ਕਹਿੰਦੀ ਨਹੀਂ ਸਿਆਣਾ ਆ।
ਹਾਂ, ਦੱਸ।
ਅੱਛਾ, ਤੂੰ ਸਦਾਈ ਆ।
ਹੈ?
ਚੱਲ ਤੂੰ ਅਕਲਮੰਦ ਆ, ਤੂੰ ਦੱਸ ਕਿੱਥੋਂ ਆ?
ਹਾਂ, ਅਕਲ ਵਾਲਾ। ਇਹ ਆਪਣੇ ਆਪ ਨੂੰ ਕਹਿੰਦੇ ਨੇ ਅਕਲ ਵਾਲਾ ਨਹੀਂ ਕਹਿਣਾ ਚਾਹੀਦਾ, ਦੂਆ ਬੰਦਾ ਕਹੇ ਅਕਲ ਵਾਲਾ ਤਾਂ।
ਫਿਰ ਮੈਂ ਕਹਿੰਦੇ ਨਹੀਂ ਹੈ, ਤੂੰ ਕਹਿੰਦੀ ਹੈ।
ਅੱਛਾ, ਤੁਸੀਂ ਸਦਾਈ? ਨਹੀਂ, ਮੈਂ ਤਾਂ ਅਕਲ ਵੰਡਦੀ ਨਹੀਂ, ਅਕਲ ਤਾਂ ਆਪਣੇ ਕੋਲ ਮੇਰੇ ਜੋਗੀ ਹੈ।
ਹਾਂ, ਜਵਾਬ ਹੈ ਨਹੀਂ ਹੁਣ।
ਦੇਖੋ ਜੀ ਮਹਾਰਾਜ, ਡਿਬੇਟ ਹੈ
ਡਿਬੇਟ ਚੱਲ ਰਹੀ ਹੈ, ਦੱਸੋ ਦੱਸੋ ਦੱਸੋ।
ਡਿਬੇਟ ਕਿਹੜੀ ਚੱਲਦੀ ਹੈ?
ਇਹ।
ਕਿਹੜੀ ਅਕਲ ਦਾ ਮੈਂ
ਦੱਸੋ ਕੀ ਕਿੱਥੋਂ ਅਕਲ ਤੁਹਾਡੇ ਕੋਲ ਕਿੰਨੀ ਕੁ ਕਿੱਥੋਂ ਆਈ ਹੈ?
ਮੇਰੇ ਕੋਲ ਤਾਂ ਪਰਮਾਤਮਾ ਜਿੰਨੀ ਕੁ ਦਿੱਤੀ ਆ, ਉਹ ਉਹ ਵੀ ਥੋੜੀ ਆ।
ਕਿੰਨੀ ਕੁ ਹੈ ਤੁਹਾਡੇ ਕੋਲ?
ਥੋੜੀ ਉਹ ਵੀ।
ਆਹੋ, ਕਿਹੜੀ?
ਥੋੜੀ ਦੱਸੋ ਕਿਹੜੀ ਹੈ
ਉਹ ਮੈਂ ਹੁਣ ਆਪਣੇ ਪਰ ਰੱਖਣੀ ਆ, ਆਪਣੇ ਜੋਗੀ,
ਜਾਂ ਕਿ ਕਿੱਥੇ ਰੱਖ ਲੈਣੀ ਹੈ?
ਆਪਣੇ ਦਿਮਾਗ ਦਿਮਾਗ
ਕਿੱਥੇ ਰੱਖੀ ਹੋ ਦਖਾਲ, ਕਿੱਥੇ ਰੱਖੀ ਹੋ ਦਖਾਲ?
ਕਿੱਧਰ ਕੀ? ਦੱਸ ਦੱਸ ਦੱਸ, ਜਵਾਬ ਦੇ, ਜਵਾਬ ਦੇ, ਜਵਾਬ।
ਦਖਾਲ ਕਿੱਥੇ ਰੱਖੀ ਹੋ? ਨੇੜੇ ਦਖਾਲ ਕਿੱਥੇ ਹੈ?
ਇਹ ਦਿਮਾਗ ਬਸ
ਅੱਗੇ ਅੱਗੇ ਗੱਲ ਕਰ।
ਇਹ ਭ- ਭਰਾਵਾ ਸਾਡੀ ਲੜਾਈ ਹੋ ਸਕਦੀ ਹੈ, ਦੂਰੋਂ ਦੂਰ ਕਰਨੀ ਹੈ ਗੱਲ, ਅੱਜ ਕਰੇ ਲੈਣੀ ਆ।
ਅੱਜ ਕਹਿਤਾ ਤੁਸੀਂ।
ਆ ਵੀ ਕਰ ਪਰੇ।
ਬਸ ਕਰ, ਬਸ ਕਰ, ਜਾਓ ਆਪਣੇ ਮੰਜ਼ਿਲ।
ਤੂੰ ਦੱਸ ਹੁਣ ਤੇਰੇ ਕੋਲ ਅਕਲ ਕਿੱਥੋਂ ਆਈ ਹੈ?
ਮੈਨੂੰ ਰੱਬ ਨੇ ਜਿੰਨੀ ਕੁ ਦਿੱਤੀ ਬਹੁਤ ਗੁਜ਼ਾਰੇ ਜੋਗੀ ਦਿੱਤੀ ਆ।
ਕਿੰਨੀ ਕੁ ਦਿੱਤੀ ਹੈ? ਗੁਜ਼ਾਰਾ ਕਿੰਨਾ ਗਿਆ?
ਹਾਂ, ਉਹ ਕਹਿ ਰੱਬ ਕਹਿੰਦਾ ਜਿੰਨੀ ਕਹੇ ਕਿ ਤੂੰ ਵੰਡ।
ਦਿਖਾ
ਵੰਡੀ ਕਿੰਨੀ ਗਿਆ?
ਹਾਂ,
ਦਿਖਾ ਵੱਟ ਇਹ ਵੀ ਦਿਖਾ।
ਬ- ਕਿੱਥੇ ਵੰਡੀ ਹੈ?
ਵੰਡ ਦਊਂਗੀ। ਕਿਤੇ ਕਿੱਥੇ ਗੱਲ, ਪਹਿਲਾਂ ਘਰਦਿਆਂ ਨੂੰ ਵੰਡੂਗੀ, ਬਾਅਦ ਚ ਲੋਕਾਂ ਨੂੰ।
ਕਿੱਥੇ? ਫਿਰ ਤੂੰ ਸਾਨੂੰ ਦੱਸ ਕਿੰਨੀ ਕੁ ਵੰਡੀ ਹੈ, ਦੱਸ ਕਿੰਨੀ ਕੁ ਵੰਡੀ ਹੈ
ਹਾਂ ਹਾਂ ਪਹਿਲਾਂ ਤੁਹਾਨੂੰ ਤਾਂ ਸਦਾਈਆਂ ਨੂੰ ਤਾਂ ਸਿੱਧੇ ਰਾਹ ਪਾ ਲਵਾਂ।
ਤੂੰ ਕਿੰਨੇ ਕੁ ਪਾਇਆ?
ਸਦਾਈ ਕੌਣ ਹੈ?
ਦੋਹਾਂ ਨੂੰ ਪਾਉਂਗੀ,
ਸਦਾਈ ਕੌਣ ਹੈ, ਦੱਸ।
ਤੂੰ ਸਦਾਈ ਤੇ ਚੱਲ ਅਸੀਂ ਹੈ ਹੀ ਨਹੀਂ ਗਏ। ਤੂੰ ਦੱਸ ਸਾਨੂੰ ਕਿੱਥੇ ਪਾਇਆ, ਕਿਹੜੇ ਰਾਹੇ ਪਾਇਆ?
ਰਾਹੇ ਪਾਉਂਗੀ।
ਕਿਹੜੇ ਦਾ ਪਾਇਆ, ਦੱਸ,
ਬਾਹਰ ਬੋਲ।
ਪਹਿਲਾਂ ਤਾਂ ਤਦੇ ਕਹਿੰਦੀ ਮੈਂ ਕਿਸੇ ਨੂੰ ਕੀ ਰਾਹੇ ਪਾਉਣਾ, ਪਹਿਲਾਂ ਆਪਣੇ ਘਰਦਿਆਂ ਨੂੰ ਰਾਹੇ ਪਾਉਂਗੀ।
ਜਵਾਬ ਦੇ ਅੱਜ।
ਅਬੇ ਦੱਸ ਕਿੱਥੇ ਪਾਇਆ, ਕਿੰਨਾ ਕੁ ਪਾਇਆ?
ਪਾਉਂਗੀ, ਮੌਕਾ ਆ ਲੈਂਦੇ ਹੋ।
ਹਾਂ, ਕਿੱਦਾਂ ਪਾਉਂਗੀ ਜੇ ਪਾਉਂਗੀ?
ਪਾਉਂਗੀ ਤੇ ਕਿੱਦਾਂ ਪਾਉਂਗੀ?
ਉਹ ਕੋਈ ਨਹੀਂ, ਨਾ ਆਈ ਤੇ ਪਾਉਂਗੀ ਤੁਹਾਨੂੰ।
ਨੋ ਆਊਗੀ ਤੇ ਕਦੋਂ ਆਊਗੀ?
ਆਊਗੀ, ਨੋ ਆਈ ਤੇ ਪਾਵਾਂਗੇ ਤੁਹਾਨੂੰ ਰਾਹੇ। ਫੇਰ ਫੇਰ ਪੁੱਤ ਨੇ ਸਦਾਈ ਬਣੇ ਹੋ ਆ, ਤੁਹਾਨੂੰ ਰਾਹੇ ਪਾਉਂਗੀ।
ਅੱਜ ਤਾਂ ਆਏ ਹੋਏ, ਨਾ ਆਊਗੀ ਤਾਂ ਕਦੋਂ ਆਊਗੀ?
ਤੇ ਕਦੋਂ ਤੇ ਕਿੱਦਾਂ ਆਊਗੀ?
ਆਊਗੀ,
ਕਿੱਦਾਂ ਆਊਗੀ?
ਕਿੱਦਾਂ ਆਊਗੀ?
ਉਹ ਵੀ ਆਊਗੀ, ਫੇਰ ਇਹਨੂੰ ਰਾਹੇ ਪਾਊਗੀ।
ਜੇ ਬੁੜਾ ਬੁੜੀ ਦੋ ਇਦਾਂ ਦੇ ਹੋਏ ਤੇ ਨੋ ਕਿੱਦਾਂ ਆਊਗੀ?
ਕਿੱਦਾਂ ਆਊਗੀ?
ਜਿੱਦਾਂ ਪਹਿਲਾਂ ਤੈਨੂੰ ਮੈਂ ਰਾਹੇ ਪਾਏ ਆ, ਉਹ ਨੌ ਫੇਰ ਇਹਨੂੰ ਰਾਹੇ ਪਾਊਗੀ।
ਤੇ ਮੈਨੂੰ ਕਿਦੋਂ ਪਾਇਆ ਤੇਰਾ ਇਹ?
ਦੱਸ ਕਦੋਂ ਪਾਇਆ?
ਕਦੋਂ ਪਾਇਆ ਦੱਸੂਗੀ ਜਦੋਂ ਰਾਹੇ ਪਾਉਂਗੀ।
ਕਦੋਂ ਤੇ ਕਿੱਦਾਂ?
ਕੋਈ ਨੀ, ਮੌਕਾ ਲੈਂਦੇ।
ਜਵਾਬ ਦੇ ਗੱਲ ਦਾ।
ਔਨ the spot ਹੁਣੇ। ਇੰਨੀ ਕੁ ਅੰਗਰੇਜ਼ੀ ਜਾਣਦਾ ਮੈਂ।
ਅੰਗਰੇਜ਼ੀ ਜਾ
ਜਵਾਬ ਦਿਓ।
ਦੱਸੋ ਕਦੋਂ ਤੇ ਕਿੱਥੋਂ, ਕਦੋਂ ਕਿੱਦਾਂ ਪਾਇਆ ਰਾਹੇ?
ਪਾਉਂਗੀ, ਹਲੇ ਪਹਿਲਾਂ ਮੈਂ ਆਪਣੇ ਅਕਲ ਰੱਖ ਲਵਾਂ ਆਪਣੇ ਕੋਲ ਜਿੰਨੇ ਮੇਰੇ ਗੁਜ਼ਾਰੇ ਜੋਗੀ ਆ।
ਤੇਰੇ ਕੋ ਕਿੰਨੀ ਕੁ ਅਕਲ ਆ?
ਨਹੀਂ, ਗੁਜ਼ਾਰੇ ਜੋਗੀ, ਮੇਰੇ ਗੁਜ਼ਾਰੇ ਜੋਗੀ ਹੈਗੀ ਆ।
ਤੇਰੇ ਕੋਲ ਕਿੰਨੀ ਦੱਸ।
ਕਿੱਥੇ ਗੁਜ਼ਾਰੇ ਜੋਗੀ ਹੈ? ਕੁਝ ਨਹੀਂ ਹੈ, ਕੁਝ ਨਹੀਂ ਹੈ।
ਹਾਂ, ਹੈਗੀ ਹੈਗੀ।
ਇਹ ਗੱਲਾਂ ਹੀ ਆ।
ਆ ਅਕਲ ਉਕਲ ਦੀਆਂ ਸਭ। ਇਹ ਪਤਾ ਕੀ ਆ, ਨਾਟਕ ਨੂਟਕ ਦੇਖਦੀ ਆ, ਉਹਨਾਂ ਚ ਚੱਲੀ ਫਿਰਦੀ ਆ।
ਹਾਂ ਹਾਂ।
ਉਹ ਕੁਝ ਨਹੀਂ ਹੈ, ਨਾਟਕਾਂ ਨੂਟਕਾਂ ਵਾਲੀਆਂ ਗੱਲਾਂ 'ਚ ਨਹੀਂ ਅਕਲ ਹੁੰਦੀ।
ਉਹ ਨਹੀਂ ਹੁੰਦੀ।
ਅੱਛਾ, ਉਹ ਤਾਂ ਨਾਟਕ ਹੁੰਦਾ ਆ।
ਹਾਂ, ਉਹ ਅਕਲਾਂ ਗੱਲਾਂ ਲਈ ਫਿਰਦੀ, ਉਹ ਅਕਲਾਂ ਉਹ ਅਕਲਾਂ ਉਕਲਾਂ ਨਹੀਂ ਹੁੰਦੀਆਂ।
ਉਹ ਨਾਟਕ ਕੁਛ ਗਿਆਨ ਵਾਲੀਆਂ ਗੱਲਾਂ ਵੀ ਨਾਟਕ ਚ ਮਿਲਦੀਆਂ ਆ।
ਕਿਹੜੀ ਹੈ ਗਿਆਨ ਦੀ ਗੱਲ ਤੇ ਕੋਲ, ਉਹ ਦੱਸ।
ਕਿਹੜੀ ਗਿਆਨ ਦੀ ਗੱਲ? ਉਹ ਦੱਸ।
ਉਹ ਦੱਸ ਦਿੱਤਾ ਵੀ ਤੁਹਾਨੂੰ ਰਾ- ਕਰਾਹੇ ਪਾਉਣ ਵਾਲਾ ਮਾੜਾ ਹੁੰਦਾ ਹੈ, ਪਾਪੀ ਹੁੰਦਾ ਹੈ, ਜਿਹੜਾ ਰਾਹੇ ਪਾਵੇ ਉਹ ਪੁੰਨ ਹੁੰਦਾ।
ਆ ਤਾਂ ਗੱਲੇ ਨਹੀਂ ਕੋਈ ਬਣੀ।
ਹੋਰ ਕਿੱਦਾਂ ਬਣਨੀ ਹੈ?
ਕਿਰਾਏ ਪਾਉਣ ਵਾਲਾ ਕੀ ਹੁੰਦਾ?
ਹਾਂ, ਜਿਹੜਾ ਉਲਟ ਰਾਹ ਦੱਸੇ।
ਕਿਸੇ ਦੇ ਕਹੇ ਤੇ ਕੋਈ ਕਿਰਾਏ ਨਹੀਂ ਪੈਂਦਾ।
ਹੂੰ।
ਕਿਸੇ ਦੇ ਕ- ਕਿਰਾਏ ਜ਼ਰੂਰ ਪੈ ਜਾਊ, ਰਾਹ ਤੇ ਪੈ ਜਾਊਗਾ ਜੇ ਕਿਸੇ ਦੇ ਕਹੇ ਤੇ ਪੈ- ਜੇ ਕੋਈ ਅਮਲ ਕਰ ਜੂ ਗੱਲ ਤੇ।
ਹੂੰ।
ਕਿਰਾਏ ਕਰੂਏ ਨਹੀਂ ਪੈਂਦਾ।
ਪਹਿਲਾਂ ਘਰ ਦੇ ਪਹਿਲਾਂ ਘਰਦਿਆਂ ਨੂੰ ਕਰਵਾ, ਫੇਰ ਵਾਹੂੰ ਲੋਕਾਂ ਨੂੰ।
ਤੂੰ ਆ ਸਿੱਧੀ ਹੋ ਅੱਜ।
ਲੈ ਲੈ
ਹੋਰ ਦੱਸ ਹੁਣ।
ਹੋਰ ਕਿਹੜੀ ਗੱਲ ਦੱਸ।
ਲੈ।
ਦੱਸ ਤੇਰੇ ਮਨ 'ਚ ਕਿਹੜੀ ਗੱਲ ਆ?
ਮੇਰੇ ਮਾਲਕ ਕੀ।
ਹਾਂ, ਕਰ ਦੇ ਅੱਜ, ਦੱਸ ਦੇ ਉਹ ਕਿਹੜੀ ਗੱਲ।
ਦੱਸ ਅੱਜ ਕਿਹੜੀ ਗੱਲ ਆ?
ਅੱਜ ਕੀ ਹੈ, ਕਿਤੇ ਉਹ ਤਾਂ ਨਹੀਂ ਆਏ ਕੁਝ?
ਅੱਜ ਗੱਲ ਨਹੀਂ ਹੋਈ। ਅੱਜ ਇਹ ਕਹਿੰਦਾ ਸੀ ਅੱਜ ਉਹ ਕੀ ਉਹ ਅਹ, ਪੱਤ ਝਾੜਿਆ ਅੱਜ ਪੱਤ ਝਾੜ,
ਪੱਤ ਝੜ
ਪੱਤੇ ਝੜ ਗਏ, ਪੱਤੇ ਝੜਦੇ ਮੋਲ ਗਏ ਅੱਜ।
ਕੁਝ ਫਰਕ ਪੈ ਗਿਆ ਅੱਜ।
ਪੱਤੇ ਮੋਲਦੇ ਆ, ਪਰ ਬੰਦੇ ਵੀ ਮੋਲ ਗਏ ਉਹ ਲੱਗਦਾ।
ਇੱਥੇ ਵੀ ਜਿੱਤ ਗਈ ਆ, ਇੱਥੇ ਜਿੱਤ ਗਈ ਆ।
ਸੱਚੀ ਗੱਲ ਕਹਿ ਗਈ ਹੈ ਨਾ।
ਇਹ ਗੱਲ ਸੱਚੀ ਕਹਿ ਗਈ ਆ।
ਆ ਮਸਾਂ ਮੋਲ ਲੈਣ ਦਾ ਆਇਆ ਬੰਦੇ ਦਾ।
ਬੰਦਾ ਹਿੱਲ ਜਾਂਦਾ, ਹਿੱਲ ਜਾਂਦਾ।
ਹਿੱਲ ਜਾਂਦਾ, ਹਿੱਲ ਗਏ,
ਇਹ ਗੱਲ ਟਿਕਾਣੇ ਮਾਰ ਗਈ ਹੈ, ਜੇ ਮਾਰ ਗਈ ਆ ਤਾਂ ਅੱਜ।
ਪਹਿਲਾਂ ਕਈ ਵਾਰ
ਹਿੱਲ ਗਏ।
ਮੋਲ ਗਏ ਆ ਬੰਦੇ ਵੀ ਮੋਲੇ ਉਹ।
ਤੇਰੀ ਮਾਂ ਜਿੱਤ ਗਈ ਆ, ਮੈਂ ਹਾਰ ਗਿਆ।
ਹਾਰ ਗਏ।
ਮੈਂ
ਹੱਥ
ਤੈਨੂੰ ਹਾਰ ਕੇ ਸਰਨਾ
ਹਾਰ ਮੈਂ ਹੱਥ ਨਹੀਂ ਖੜੇ ਕਰਨੇ, ਉਦਾਂ ਮੈਂ ਹਾਰ ਗਿਆ।
ਹੱਥ ਖੜੇ ਕਰ ਦੋ, ਹੱਥ ਖੜੇ।
ਨਹੀਂ, ਹਾਰ ਕੇ ਸਰਦਾ ਹੁੰਦਾ ਘਰ ਵਾਲੀਆਂ ਤੋਂ।
ਮੈਂ ਹੱਥ ਕੱਲੇ ਖੜੇ ਕਰਨੇ ਆ?
ਨਹੀਂ ਨਹੀਂ, ਤੂੰ ਮੈਂ ਹੈ
ਉਦਾਂ ਤੇਰੀ ਮਾਂ ਜਿੱਤ ਗਈ, ਮੈਂ ਜਿੱਤ ਗਿਆ ਤੇਰੀ।
ਵੇ ਗੱਲ ਮੁੱਕਣੀ ਨਹੀਂ ਸੀ ਜਿੰਨੇ ਚਿਰ ਘਰ ਵਾਲੀ ਦਾ ਜਿੱਤੇ ਨਾ।
ਹੁਣ ਗੱਲ ਆ ਨਾ ਜਿਹੜੀ ਆ ਕੀਤੀ ਆ, ਲੱਖ ਦੀ ਇੱਕ ਕੀਤੀ ਆ।
ਮੌਲ ਗਏ ਆਪਾਂ।
ਸੱਚੀ ਮੌਲੇ ਹੋਈ ਆ ਤਦੇ ਆ ਕੰਮ ਕਰੀ ਜਾਂਦੇ ਆ।
ਹੱਥ ਖੜੇ ਕਰ, ਦੋ ਹੱਥ ਖੜੇ ਤੂੰ ਸਾਈਡ
ਮੈਂ ਹੱਥ ਨਹੀਂ ਸੱਚੇ ਖੜੇ ਕਰਦਾ ਨਾ। ਮੈਂ ਜ਼ਿੰਦਗੀ ਦਾ ਅਸੂਲ ਹੈ, ਮੈਂ ਤਾਂ ਕਦੇ ਪਸ਼ੂਆਂ ਮੂਹਰੇ ਨਹੀਂ ਕੀਤੇ ਖੜੇ, ਇੱਥੇ ਮੈਂ ਕੀ ਕਰਨੇ ਆ?
ਕੀ ਪਤਾ ਸਾਸੀ ਹੱਥ ਲਾਉਣੀ ਹੱਥ ਖੜੇ ਕਰਕੇ
ਮੈਂ ਇਹ ਨਹੀਂ ਵੀ ਜੇ ਪਸ਼ੂ ਛੁੱਟ ਜਾਏ, ਖੁੱਲ ਜਾਏ, ਦੌੜ ਜਾਏ, ਬੰਦਾ ਕਹਿੰਦਾ ਸੀ ਵੀ ਬਾਜਾ ਮੁੜ ਕੇ ਮੇਰੀ ਬੱਸ ਆ, ਪਰ ਇਦਾਂ ਨਹੀਂ ਵੀ ਦੌੜ ਜਾ ਜਿੱਥੇ ਨੂੰ ਦੌੜਨਾ।
ਦੌੜ ਜੇ।
ਖੁੱਲੇ ਰਸਤੇ ਛੱਡ ਤੇ ਤੁਹਾਡੇ ਨੇ
ਦੌੜ ਜਾ, ਮੈਂ ਨਹੀਂ ਮਗਰ ਜਾਣਾ, ਕਿੰਨਾ ਕੁ ਜਾਣਾ। ਇਹ ਉਹ ਗੱਲ ਆ।
ਓਏ ਜਿਹੜੀ ਹੋਰ ਕੋਈ ਗੱਲਾਂ ਤੂੰ ਕਹਿਣੀਆਂ?
ਬਸ ਇਹ ਹੁਣ ਤੇਰੀ ਮਾਂ ਜਿੱਤ ਗਈ ਹੈ, ਮੈਂ ਹਾਰ ਗਿਆ।
ਇਹ ਘਰ ਵਾਲੀਆਂ ਤੋਂ।
ਤੇ ਹੁਣ ਬਾਕੀ ਸਵੇਰੇ ਵੀ ਕਰਦੇ ਹਾਂ ਗੱਲ।
ਚਲੋ ਸਵੇਰੇ ਆ ਲੈਂਦੇ ਫਿਰ।
ਉਹ ਪਤਾ ਕੀ ਹੋਣਾ, ਸਵੇਰੇ ਮੈਨੂੰ ਹੋਰ ਲਫਣਾ ਪੈਣਾ ਥੋੜਾ ਜਿਹਾ, ਮੈਨੂੰ ਪਤਾ।
ਉਹ ਕਿਦਾਂ?
ਉਹ ਮੈਨੂੰ ਪਤਾ ਹੈ।
ਓਏ ਹੋਏ,
ਹਾਂ, ਚਲੋ ਠੀਕ ਹੈ, ਜੋ ਵੀ ਹੈ।
ਸਵੇਰੇ ਮਾਫੀ ਮੰਗਣੀਆਂ ਪੈਣੀਆਂ, ਹੱਥ ਜੋੜ ਕੇ ਮਿੰਨਤਾਂ ਕਰਨੀਆਂ ਪੈਣੀਆਂ,
ਮੈਂ ਇੰਨਾ ਵੀ ਨਹੀਂ ਕਰਨਾ, ਇਹ ਮਾਫੀ ਨਾ ਮੰਗਣੀ ਆ, ਮਾਫੀ ਗੱਲ ਮੰਗਣੀ ਕਿਹਦੇ?
ਪੈਰੀ ਪੈਣਾ ਪੈਣਾ ਮਾਤਾ ਦੇ।
ਮੈਂ ਪੈਰ ਏਦਾਂ ਮੂਹਰੇ ਕਰ ਦੇਣੇ, ਪੈ ਜਵੇ ਪੈਣਾ ਤਾਂ ਉਹ ਇਹਦੀ ਮਰਜ਼ੀ ਆ। ਉਦਾਂ ਕਹਿ ਦੇਵੇ ਚਲੋ ਜੀ ਜੋ ਹੋ ਗਿਆ ਵੱਧ ਘੱਟ ਰਾਤ ਨੂੰ ਮੇਰੇ ਤੋਂ ਕਹਿ ਹੋ ਗਿਆ, ਵੱਖਰੀ ਗੱਲ ਆ। ਇਦਾਂ ਤਾਂ ਨਹੀਂ ਹੈਗਾ ਬਿਲਕੁਲ, ਮੈਂ ਏਦਾਂ ਪੈਰੀਂ ਹੱਥ ਨਹੀਂ ਲਵਾਉਂਦਾ, ਮੈਂ ਨਹੀਂ ਲਵਾਉਣਾ, ਹਾਂ ਕਦੇ ਵੀ ਨਾ ਲਵਾਉਂਗਾ,
ਹਾਂ, ਡੈਡੀ ਆਪਣਾ ਵਧੀਆ ਏ।
ਕਦੇ ਵੀ ਨਾ, ਇਦਾਂ ਨਹੀਂ।
ਹੋਰ ਖੁਸ਼ ਹੈ
ਪਿਆਰ ਹੈ ਸਾਡਾ, ਸਾਡਾ ਆਪਸ ਵਿੱਚ ਸਾਰਿਆਂ ਦਾ ਬੜਾ ਵਧੀਆ ਹੱਸਦੇ ਖੇਡਦੇ।
ਮਾਤਾ? ਕੋਈ ਗੱਲਾਂ ਦੋ ਕਹਿਣੀਆਂ ਹੁਣ?
ਮੈਂ ਗੱਲਾਂ ਕੀ ਕਹਿਣੀਆਂ, ਅੰਤ ਹੋ ਗਿਆ ਗੱਲ ਦਾ। ਤੈਨੂੰ ਕਿ ਪਤਝੜ ਦਾ ਮੌਸਮ ਚੱਲਦਾ ਆ।
ਮੌਲਿਆ ਪਿਆ।
ਹਾਂ, ਬੰਦੇ ਵੀ ਮੋਲੇ ਉਹ ਜਨਾਂ ਨੇ ਬੁੜੀਆਂ ਵੀ ਮੁੜ ਗਏ ਅਸੀਂ, ਸਾਡੀ ਵਰਗੀ ਹੁੰਦੀ। ਸਾਡੇ ਤਾਂ ਤਾਂ ਸਾਡੇ ਤੋਂ ਕੋਈ ਗੱਲ ਲੈਂਦਾ ਨਹੀਂ।
ਦੇਖੋ ਮੇਰੀ ਗੱਲ ਸੁਣ ਇੱਕ, ਮੇਰੀ ਇਹ ਮੁੱਛ ਦਾ ਸਵਾਲ, ਬਹੁਤਾ ਮਾਂ ਨੂੰ ਇਦਾਂ ਅਧੂਰਾ ਨਹੀਂ ਕਰਨਾ ਵੀ ਜਾਣੀ ਉੱਪਰ ਲੈਵਲ ਤੇ ਨਹੀਂ ਮੇਰੇ ਤੋਂ ਲਿਜਾਣਾ, ਇਹ ਖਿਆਲ ਰੱਖਣਾ ਥੋੜਾ ਜਿਹਾ।
ਹੂੰ ਹੂੰ ਜਾਣੀ ਕਿ ਇਹਨੂੰ ਮੋਹਰੇ ਨਹੀਂ ਵਾਲਾ ਕਰਨਾ ਨਾ, ਉਹ ਕਾਹਨੂੰ ਕਹਿਣ ਕਿ ਮਾਤਾ ਜੀ ਕਿੱਥੇ, ਮਾਤਾ ਜੀ।
ਬਚਾ ਦੇ ਹਾਂ, ਆਹ ਗੱਲ ਨਾ ਹੋਵੇ ਇੱਥੇ ਤਾਂ ਆ ਨਾ ਕੱਲ ਨੂੰ ਇਹ ਨਾ ਮਾਤਾ ਮਾਤਾ ਹੋਣ ਲੱਗ ਪਵੇ ਇੱਥੇ ਨਾ ਹੀ ਹੁਣ।
ਆ ਅੱਜ ਬਾਪੂ ਬਾਪੂ ਦੀ ਗੱਲ, ਮਾਤਾ ਮਾਤਾ, ਉਹ ਗੱਲ ਉਹ ਨਾ।
ਇਹ ਤੈਨੂੰ ਮੈਂ ਦੱਸਤਾ ਗੱਲ ਥੋੜਾ ਤੂੰ ਵੀ ਹੈ ਨਾ, ਜਦ ਵੀ ਗੱਲ ਕਰੇ ਮੂੰਹ ਪਰੇ ਨੂੰ ਹੋਵੇ ਗੱਲ ਕਰੇ,
ਮਾਤਾ ਜੀ
ਹਾਂ, ਫੇਰ ਵੈਲਿਊ
ਸਾਹਮਣੇ ਨਾ ਹੀ ਪੜਦੇ ਤੇ
ਇੱਧਰ ਨੂੰ ਮੂੰਹ ਨਾ ਕਰੀ।
ਹਵੇਲੀਆਂ ਨੂੰ।
ਇੱਥੇ ਜਿਹੜੀ ਝੰਡੀ ਇੱਕੋ ਹੀ ਆ, ਆ ਖੜੀ ਆ ਉਂਗਲ।
ਝੰਡੀ ਝੰਡੀ ਝੰਡੀਆਂ ਤਾਂ ਕਾਹਦੀਆਂ ਮਹਾਰਾਜ ਦੀਆਂ ਝੰਡੀਆਂ, ਝੰਡੀਆਂ ਸਾਡੀਆਂ ਕੋਈ ਨਹੀਂ ਹੈਗੀਆਂ, ਪਿਆਰ ਹੈ ਸਾਰਿਆਂ ਦਾ। ਪਰ ਤੂੰ ਇੱਕ ਗੱਲ ਸੁਣ ਲੈ, ਤੂੰ ਮੇਰੇ ਤੋਂ ਮੂਹਰੇ ਨਾ ਹੋਈ ਹੁਣ,
ਅੱਛਾ, ਪਿੱਛੇ ਪੇ ਕਦਮ ਰੱਖਾਂ।
ਪਿੱਛੇ ਥੋੜੇ ਜਿਹਾ ਪਿੱਛੇ ਰਹਿਣਾ।
ਹੂੰ
ਪਿੱਛੇ ਹੀ ਆ ਮੈਂ ਤਾਂ, ਅੱਗੇ ਨੂੰ ਮੂਹਰੇ ਹੋਣਾ ਚਾਹੁੰਦੀ ਬਿਲਕੁਲ ਨਹੀਂ ਤਾਂ।
ਮੂਹਰੇ ਤਾਂ ਮੈਂ ਵੀ ਕਿਤੇ ਨਹੀਂ ਹੈਗਾ, ਮੂਹਰੇ ਲੋਕਾਂ ਦਾ ਪਿਆਰ ਆ, ਮੇਰਾ ਕੁਝ ਨਹੀਂ ਹੈਗਾ।
ਓਏ ਹੋਏ, ਪੀਤੀ ਤੇ ਇੰਨਾ ਯਾਦ ਆ ਤੈਨੂੰ ਹੈ।
ਯਾਰ ਚੇਤੇ ਹੀ ਖਰੇ ਇਸ ਲਈ ਆਉਂਦਾ।
ਅੰਮੀ ਪੀਣ ਦਿਆ ਕਰ ਰੋਜ਼ ਘੁੱਟ ਕੇ।
ਉਹ ਭਰਾਵਾ ਇਹ ਤਾਂ ਅੱਜ ਮੈਂ ਖਰੇ ਤਾਂ ਹਿਰੇ ਦੀ ਘਰ ਆ,
ਕੱਲ ਹੀ
ਸਵੇਰੇ ਕਰਦੇ ਆ ਗੱਲ ਮਾਤਾ, ਸਵੇਰੇ ਕਰਦੇ ਆ ਗੱਲ।
ਪਤਾ ਲੱਗ ਜੂਗਾ
ਪਤਾ ਨਹੀਂ ਸਵੇਰੇ ਕੀ ਕੀ ਹੋ ਜਾਣਾ। ਪਰ ਤੂੰ ਹੁਣ ਸਵੇਰੇ ਤੂੰ ਟਾਈਮ ਨਾਲ ਉੱਠ ਖੜੀ ਓਏ, ਮੇਰੀ ਕੁੱਤੇ ਖਾਣੀ ਹੋਣੀ ਆ।
ਹਾਂ,
ਸਵੇਰੇ ਟਾਈਮ ਨਾਲ ਉੱਠ ਖੜੀ, ਮੈਨੂੰ ਬਚਾਉਣਾ ਵੀ ਆ।
ਓਏ ਹੋਏ,
ਚੱਲ ਬੱਸ ਕਰ ਪਰੇ ਹੋ, ਪਰੇ ਜਾ। ਇਹਦੇ ਵਿੱਚ ਮਾਤਾ ਨੂੰ ਜਾਣ ਦੇ। ਤੇਰਾ ਫੋਨ ਕੁਛ ਨਹੀਂ ਕੀਤਾ ਰਾਤ, ਰਾਤ ਕੀਤਾ ਇਹਨੇ ਬੰਬ ਚਲਾਏ ਆ, ਕੁਛ ਵੀ ਨਹੀਂ ਕੀਤਾ।
ਆ ਮੜ ਜਾ। ਰਾਤ ਕੀ ਕੀਤਾ ਇਹਨੇ? ਅੰਮੀ ਆਈ, ਅੰਮੀ ਆਈ ਮੜ ਜਾ, ਸਵੇਰ ਹੋ ਗਈ ਆ।
ਐਵੇਂ ਮਾਤਾ ਨੂੰ ਬਿਨਾਂ ਗੱਲ ਤੋਂ ਮਜਬੂਰੀ ਚ ਤਾਂ ਥੱਪੜ ਮੈਂ ਤਾਂ ਹੁਣ ਖਾਣੇ, ਹੁਣ ਖੜਾ ਹੋ ਇਹ ਤਾਂ ਜ਼ਮੀਨ, ਤੂੰ ਆਪਣਾ ਕੰਮ ਕਰ ਲਾ।
ਰਾਤੀ ਪੀਤੀ ਉਹ ਸੀ ਬਹੁਤ ਜ਼ਿਆਦਾ। ਅੰਮੀ ਆ ਜਾ, ਲਫਾਫੇ ਨਾ ਖੜਕਾ ਹੁਣ, ਇੱਧਰ ਆ ਜਾ, ਇੱਧਰ ਆ ਛੇਤੀ, ਬਾਹਰ ਧੁੰਦ ਪਈ ਓ ਆ।
ਤੇ ਸਾਡੀ ਲੜਾਈ ਕਰਾਉਣੀ ਹੁਣ।
ਨਾ ਕਰ ਮੰਮੀ, ਹਟ ਜਾ, ਨਾ ਕਰ।
ਕੁਛ ਨਹੀਂ ਕੀਤਾ ਤੇ ਜੰਮਲ ਵਾਲੀ
ਕੀ ਲੈਸਾਂ ਲੂਸਾਂ ਕਿਹੜੇ ਆ ਸੂਟ?
ਕਿ ਜੇ ਹਜੇ ਤੈਨੂੰ ਹਜੇ ਨਹੀਂ ਪਤਾ ਤੈਨੂੰ ਸੂਟਾਂ ਦਾ, ਫੇਰ ਲੱਗੂ ਤੈਨੂੰ ਪਤਾ।
ਤੂੰ ਤੁਰਿਆ ਜਾ ਜਿੱਥੇ ਚੱਲਣਾ ਤੂੰ।
ਇੱਥੇ ਬੈਠ ਪਹਿਲਾਂ।
ਤੂੰ ਚੁੰਨੀ ਲੈਣੀ।
ਨਹੀਂ, ਰਾਤੀ ਸ਼ਰਾਬ ਵੀ ਪੀਤੀ, ਡਿੱਗਿਆ ਵੀ ਡੜੀ ਰਾਤ।
ਤੂੰ ਨਾਮ ਸਾਨੂੰ ਤੰਗ, ਮੈਨੂੰ ਚੱਕ ਕੇ ਲਿਆਏ ਪਿੰਡ ਦੇ ਬੰਦੇ, ਸਰਪੰਚ ਨੂੰ ਸੱਦਿਆ ਸੀ।
ਭੁੰਨੋ ਤੋਂ ਸਰਪੰਚ ਆਇਆ।
ਇੰਦੂ ਨੇ ਚੱਕਿਆ ਨਾਲ।
ਇੰਦੂ ਨੇ ਕਿੱਥੇ ਚੱਕਿਆ?
ਅੰਮੀ ਮੇਰੀ ਗੱਲ ਸੁਣ, ਇਧਰ ਕੀ ਕਰ ਰਹੀ ਹੁਣ?
ਹਰਾਮ ਜ਼ਿਆਦਾ ਇਹ ਹੈ, ਡੰਡਾ ਨਾ ਚੱਕੀ, ਮੱਲੋ ਮੱਲੀ ਚਕਾ ਕੇ ਚੱਲ ਜਾ।
ਡੰਡਾ ਨਾ ਚੱਕੀ, ਡੰਡਾ ਨਹੀਂ।
ਇਹ ਤਾਂ ਲੜਾਈ ਕਰਾ ਕੇ ਹਟੂ ਲੱਗਦਾ।
ਨਾ ਨਾ,
ਫਿਰ ਇਹ ਤਾਂ ਨਹੀਂ ਚੱਕਣਾ, ਫਿਰ ਮੈਨੂੰ ਚੱਕਣਾ ਪੈਣਾ।
ਰਾਤੀ ਇੰਨਾ ਖਰਾਬ ਕੀਤਾ ਨਾ ਸ਼ਰਾਬ ਪੀ ਕੇ ਡੈਡੀ ਨੇ, ਮੈਂ ਜ਼ਿੰਦਗੀ 'ਚ ਨਹੀਂ ਇੰਨੀ ਗੰਦੀ ਸ਼ਰਾਬ ਦੇਖੀ ਕਦੇ।
ਸਬੂਤ
ਵੀਡੀਓ ਬਣੀ ਹੈ।
ਦਿਖਾਓ।
ਕੀ ਕਹਿਣਾ ਚਾਹੁੰਦੀ ਹੁਣ ਸਵੇਰ?
ਨਹੀਂ ਨਹੀਂ ਪੀਤਾ, ਨਹੀਂ ਪੀਤੀ, ਨਹੀਂ ਪੀਤੀ, ਜਾਣ ਕੇ ਕਰਦਾ ਸੀ।
ਨਹੀਂ ਪੀਤੀ, ਜਾਣ ਕੇ ਕਰਦਾ।
ਆਹ ਦੇਖੋ ਜੀ, ਆ ਇੱਥੋਂ ਬੜਾ, ਆਹ ਦੇਖੋ ਜੀ, ਇੱਥੇ ਝੂਠ ਫੜ ਹੁੰਦਾ।
ਜੇ ਮੈਂ ਤਾਂ ਪੀਂਦਾ ਹੀ ਨਹੀਂ, ਜੇ ਪੀਵਾਂ ਤਾਂ ਫਿਰ
ਸ਼ੋ ਥੋੜੇ ਕਰੀ ਦੀ ਫਿਰ। ਹੂੰ।
ਏਦਾਂ ਦੇ ਸੰਕੇਤ ਹੌਲੀ ਹੌਲੀ ਤੇ ਚੋਰੀ ਕਰੀ ਦੀ, ਪੀ ਦੀ ਆ ਥੋੜੀ ਬਹੁਤੀ।
ਲੈ ਫਿਰ ਤੂੰ ਆਪੇ ਕਹਿ ਲੈ ਜੋ ਕਹਿਣਾ, ਚੱਲ ਸਾਡੇ ਕੀ ਇਹਦੇ
ਨਹੀਂ ਨਹੀਂ,
ਆਹ ਫਿਰ ਜਦ ਨੂੰ ਕਹਿੰਦਾ ਵੀ ਨਹੀਂ ਤਾਂ ਨਹੀਂ
ਚ। ਅੱਜ
ਰਾਤੀ ਰਾਤੀ ਇੰਨਾ ਡੈਡੀ ਬੋਲਿਆ ਤੈਨੂੰ, ਤੂੰ ਬੋਲੀ ਨਹੀਂ ਮੋਰੇ, ਡਰਦੀ ਦੀ। ਹੁਣ ਕੁਝ ਕਹਿ।
ਕਿਉਂ ਬਹਿਦਾ ਤਾਂ ਸੀ।
ਬੋਲ ਸਕਦੀ ਨਹੀਂ, ਹੁਣ ਵੀ ਨਹੀਂ ਕਹਿ ਸਕਦੀ, ਹੁਣ ਵੀ ਨਹੀਂ ਕਹਿ ਸਕਦੀ।
ਹੈ
ਦੇਖੇ ਤਾਂ ਕਹਿ ਗਏ,
ਲੈ, ਇਹ ਤਾਂ ਡਰਦੀ ਥੋੜਾ ਮੈਂ, ਜਿਹੜੀ ਗੱਲ ਕਹਿਣੀ ਉਹ ਕਹਿ ਹੀ ਦੇਣੀ ਆ।
ਕਹਿ ਵੇ।
ਕਹਿ
ਵੀ ਜਿਹੜੀ ਕਹਿਣ ਵਾਲੀ ਉਹੀ ਕਹੂੰਗੀ ਮੈਂ, ਏਦਾਂ ਵਾ ਕੋਲ ਫਜ਼ੂਲ ਲੜ- ਲੜਾਈ ਨਹੀਂ।
ਦੱਸ ਨਾ, ਫਜ਼ੂਲ ਵੀ ਕੋ ਹੁੰਦੀ ਆ।
ਰਾਤ ਗਈ,
ਹਾਂ, ਦੱਸ ਦੇ ਜਵਾਬ।
ਚੱਲ ਫਜ਼ੂਲੇ ਹੀ ਸਹੀ।
ਹਾਂ, ਰਾਤ ਗਈ ਬਾਤ ਗਈ,
ਹੈ
ਇਹ ਤੈਨੂੰ ਮੈਂ ਦੱਸ ਦਿੰਦਾ, ਸਾਨੂੰ ਲੜਾ ਦੇਣਾ ਕਿਸੇ ਤਰੀਕੇ ਨਾਲ। ਇਹ ਜੋ ਜੋ ਇਹ ਤੱਕਿਆ ਨਾ,
ਨਹੀਂ, ਲੜਾਉਣ ਦੀ ਗੱਲ ਹੀ ਨਹੀਂ। ਨਹੀਂ, ਮੈਂ ਮੈਂ ਜੋ ਦੇਖਿਆ ਮੈਨੂੰ ਪਤਾ ਨਾ ਕਿੱਦਾਂ।
ਰਾਤ ਗਈ ਬਾਤ ਗਈ।
ਇੱਥੇ ਇੱਥੇ ਠੀਕ ਹੈ, ਇੱਥੇ ਇੱਥੇ।
ਇਹ ਜਾਣਦੇ ਜਾਣਦੇ
ਤਿਲਕ ਗਿਆ ਸੀ ਟੈਲ ਤੋਂ।
ਜਾਣਦੇ
ਮੰਮੀ ਤੂੰ ਇੰਨੀ ਸਾਈਡ ਤੇ ਨਾ ਲੈ।
ਸਾਈਡ ਅਸੀਂ ਤੇਰਾ ਸਾਨੂੰ ਕੀ ਯਕੀਨ ਹੈ ਪੁੱਤ, ਅਸੀਂ ਤਾਂ ਇੱਕ ਪਾਸੇ ਰਹੀਏ।
ਨਹੀਂ, ਮੈਂ ਕਹਿੰਦੀ ਨਹੀਂ ਗੇ।
ਨਹੀਂ, ਸਾਡੇ ਕੋਲ ਤਾਂ ਵੀਡੀਓ ਹੋਣੀ ਆ ਹੁਣ ਤਾਂ, ਆਨਲਾਈਨ ਚੱਲਦਾ ਕੰਮ, ਆਨਲਾਈਨ
ਫੇਰ ਤਾਂ ਤਾਂ ਮੈਨੂੰ ਕਿਹੜੀ ਸਜ਼ਾ
ਸਬੂਤ ਸਬੂਤ।
ਸੀਸੀਟੀ ਕੈਮਰੇ
ਕਰਾ ਦੂੰਗਾ?
ਨਹੀਂ ਨਹੀਂ, ਲੜਾਈ ਨਹੀਂ ਕਰਦਾ ਹੁੰਦਾ।
ਅਸੀਂ ਨਹੀਂ ਇਦਾਂ ਦੇ ਪੁੱਠੇ ਕੰਮ ਕਰਦੇ ਕੋਈ ਵੀ ਕਾਕਾ,
ਲੜਾਈ ਕਰਕੇ ਕੀ ਲੈਣਾ ਆ? ਹੂੰ।
ਅਸੀਂ ਨਹੀਂ ਕੁਝ ਵੀ ਕਰਦੇ ਕਾਕੇ।
ਰਾਤ ਗਈ ਬਾਤ ਗਈ, ਸਾਰਾ ਖਤ ਜੋ ਇਸ ਚ ਲੰਘ ਗਿਆ ਸਮਾਂ ਲੰਘ ਗਿਆ ਬਸ। ਹਾਂ,
ਨਾ ਹੁਣ ਤੂੰ ਕਰਨ ਕੀ ਲੱਗਿਆ ਉਹ ਵੀ ਪਤਾ ਲੱਗੇ।
ਪ੍ਰੈਜ਼ੈਂਟ ਬਾਰੇ ਸੋਚੋ,
ਪ੍ਰੈਜ਼ੀਡੈਂਟ ਕੀ ਬਾਰੇ ਉਹ ਕੀ ਹੁੰਦਾ, ਉਹ ਕੀ ਹੁੰਦਾ
ਆਉਣ ਵਾਲੇ ਸਮੇਂ ਬਾਰੇ।
ਪ੍ਰੈਜ਼ੀਡੈਂਟ? ਆਉਣ ਵਾਲਾ ਸਮਾਂ ਹੁੰਦਾ।
ਆਉਣ ਵਾਲਾ ਹੀ ਹੁੰਦਾ
ਅੱਛਾ ਉਹ ਹੁੰਦਾ
ਪ੍ਰੈਜ਼ੈਂਟ ਜੋ ਚੱਲ ਰਿਹਾ
ਤੇ ਚੱਲ ਰਿਹਾ ਵਾ ਸਮੇਂ ਬਾਰੇ ਸੋਚੋ, ਜਿਹੜਾ ਚੱਲੀ ਜਾਂਦਾ ਠੀਕ ਹੀ ਚੱਲੀ ਜਾਂਦਾ,
ਹੈ।
ਆ ਵੀ ਠੀਕ ਹੈ ਚੱਲਣਾ ਹੁਣ ਉਹ ਗੱਲ ਨਹੀਂ ਹੁੰਦਾ।
ਠੀਕ ਹੀ ਚੱਲਦਾ।
ਮਨ ਬਹੁਤ ਦੁਖੀ ਆ, ਮਨ ਬਹੁਤ।
ਤੇਰਾ ਦੁਖੀ ਸਾਲੇ ਰਹੂਗਾ ਹੁਣ।
ਨਹੀਂ, ਡੈਡੀ ਕਰਕੇ, ਕਿਉਂਕਿ
ਡੈਡੀ ਕਰਕੇ ਕੀ ਤੇਰਾ ਮਨ ਦੁਖੀ ਆ?
ਡੈਡੀ ਨੇ ਰਾਤੀ ਬੇਇੱਜ਼ਤੀ ਕਰਾਤੀ ਮੇਰੀ।
ਲੈ ਲੈ ਹਰਾਮ ਦਾ,
ਅੱਛਾ ਥੱਪੜ ਨਾ ਉਹ ਖਾ ਲਈ ਕਿਤੇ।
ਕਾਹਦੀ ਬੇਇੱਜ਼ਤੀ ਤੇਰੀ ਹੋ ਗਈ ਹੈ?
ਉਹ ਤੂੰ ਯਾਰ ਸਾਹਿਬ ਬਿਨਾਂ ਗੱਲ ਤੋਂ ਧੱਕੇ ਨਾਲ ਹੀ ਕਰੀ ਜਾਂਦਾ ਸਾਰਾ ਕੁਝ।
ਅੰਮੀ
ਇਹ ਧੱਕਾ ਚੱਲਦਾ।
ਡੈਡੀ ਡਿੱਗਿਆ ਰਾਤੀ, ਡੈਡੀ ਨੇ ਸ਼ਰਾਬ ਪੀਤੀ ਰੱਜ ਕੇ।
ਹਾਂ
ਅੱਜ ਮੈਂ ਪੀ ਲੈਣੀ ਆ, ਫੇਰ ਫੇਰ ਮੈਨੂੰ ਦੇ ਲੂੰਗਾ ਮੈਂ ਤੈਨੂੰ। ਚੱਲ ਫਿਰ ਦੇਖੀ ਜਾਊਗੀ।
ਤੇਰੀ ਚੱਲ ਹਟੀ ਅੰਮੀ, ਹੁਣ ਤੇਰਾ ਰੋਹ ਖਤਮ ਹੋ ਗਿਆ।
ਹਾਂ, ਹੁਣ ਲੈ ਲੈ, ਰਾਤੀ ਮਿਹਨਤਾਂ ਕਰਦਾ ਸੀ।
ਇਹਨੂੰ ਕੌਣ ਪੁੱਛਦਾ, ਤੂੰ ਇਹ ਛੱਡ ਤੂੰ।
ਇਹ ਸਮੇਂ ਦੇ ਸਮੇਂ ਦੇ ਨਾਲ ਸਰਕਾਰਾਂ ਬਦਲ ਜਾਂਦੀਆਂ, ਅਸੀਂ ਨਹੀਂ ਬਦਲਾਂਗੇ।
ਪਰ ਇੱਕ ਗੱਲ ਆ ਬਈ, ਇੱਕ ਗੱਲ
ਹਾਂ
ਸਮੇਂ ਸਮੇਂ ਤੇ ਬਦਲ ਜਾਈਦਾ ਹੁੰਦਾ।
ਇੱਕ ਗੱਲ ਆ ਪਰ ਇੱਕ ਗੱਲ ਆ, ਜਿਹੜੀ ਗੱਲ ਹੈਗੀ ਆ ਬਈ ਬੰਦੇ ਨੂੰ ਪੀ ਕੇ ਵੀ ਚੇਤਾ ਹੈ ਮੈਂ ਕੀ ਬੋਲ ਰਿਹਾ।
ਹੂੰ
ਮੈਨੂੰ ਪਤਾ ਹੀ ਆ ਸਾਰਾ।
ਮਤਲਬ ਪੀਤੀ ਸੀ।
ਨਹੀਂ ਨਹੀਂ ਬੀਤੀ ਨਹੀਂ ਕੁੱਤਾ
ਓਏ ਮਾਤਾ,
ਵਾਹਿਗੁਰੂ।
ਛੱਕ ਮਾਰੀ ਆ, ਨਹੀਂ ਕੋਈ ਗੱਲ।
ਨੋ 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 ਨੇ ਯਾਦ ਕੀਤਾ, ਨੋ ਨੇ ਯਾਦ ਕੀਤਾ।
ਆਹ ਨੂੰ ਨੇ ਆਪ ਸਾਲਾ ਕਹੀ ਆਪੇ ਕਹੀ ਹੋਊਗਾ।
ਨੋ ਆਈ ਹੈ ਨਹੀਂ, ਯਾਦ ਕਿੱਦਾਂ ਕਰ ਲਿਆ?
ਬਾਈ ਗੱਲ ਹੈਗੀ ਇਦਾਂ
ਨੋ ਵੀ ਸਾਡੀ ਕਿਤੇ ਹੋਊਗੀ।
ਤੇ ਰਾਮ ਰਾਮ ਸਫੇ ਬਾਈਆਂ ਤੇ।
ਜਿਹੜਾ ਇੰਦੂ ਬਾਰੇ ਸੋਚਦੀ ਹੋਊਗੀ, ਹੁਣ ਯਾਦ ਕੀਤਾ।
ਓਏ ਹੋਏ, ਤੇਰੀ ਉਹ ਗੱਲ ਬਹੁਤ ਵਧੀਆ ਕੀਤੀ, ਇਦਾਂ ਕਰਿਆ ਕਰ।
ਮਾਂ ਕਿੱਥੇ ਟਿਕਾਣੇ ਤੇ ਜਾ ਕੇ ਟਿਕੀ ਆ।
ਇਹ ਆਪਣੀਆਂ ਗੱਲਾਂ ਚੰਗੀਆਂ ਲੱਗਦੀਆਂ ਆ, ਬਾਕੀ ਦੇ ਮਾੜੀਆਂ ਲੱਗਦੀਆਂ।
ਐ ਇਹਦੇ ਬਾਰੇ ਨਹੀਂ ਏਦਾਂ ਦੀ ਕੋਈ ਗੱਲ ਕਰੀਏ, ਬਹੁਤ ਸੋਹਣੀ ਲੱਗਦੀ ਇਹਨੂੰ ਤੇ।
ਇਹ ਤਾਂ ਮ- ਮਜ਼ਾ ਆਉਂਦਾ ਇਹਨੂੰ ਬਹੁਤ ਸੁਣ ਕੇ ਗੱਲਾਂ। ਹਾਏ ਹਾਏ।
ਇਹ ਬਹੁਤ ਵਧੀਆ ਇਹਨੂੰ ਲੱਗਦੀ ਆ।
ਹਾਂ
ਬਹੁਤ ਵਧੀਆ ਲੱਗੀਆਂ ਗੱਲਾਂ ਮੈਨੂੰ ਅੱਜ, ਬਹੁਤ ਦਿਲ ਜਿੱਤ ਲਿਆ ਯਾਰ ਮਾਤਾ ਨੇ।
ਹਾਂ।
ਇਹ ਸਾਰੀਆਂ ਜੋ ਕੀਤੀ ਤਾਂ ਇੱਕੋ ਹੀ ਆ ਤੇਰੇ ਬਾਕੀ।
ਕਿ
ਅੱਖਾਂ ਸ਼ਰਾਬੀਆਂ ਕਰ ਜਿੱਤੇ ਚਾੜ ਲਾ, ਐ ਭਾਰੀਆਂ ਕਰ।
ਭਾਰੀਆਂ ਇੱਟਾਂ ਬੰਦੇ ਨਾਲ।
ਓ ਯਾਰ ਮੈਂ ਉਹ ਮੂਹਰੇ ਥੰਬਨੇਲ ਲਾਉਣਾ, ਬਲੌਗ ਦੇ ਉੱਪਰ ਥੰਬਨੇਲ ਲਾਈ ਦੀ ਫੋਟੋ ਹੈ,
ਅੱਛਾ, ਹੁਣ ਤੇਰਾ ਬਲੌਗ ਚੱਲਦਾ ਹੈ? ਉਹ ਸਵੇਰ ਦਾ ਕੀ ਚੱਲਣ ਲੱਗਾ ਹੈ?
ਉਹਨੂੰ ਛੱਡ ਦੂੰ, ਫੋਟੋ ਲਾਉਣੀ ਆ। ਅੱਖਾਂ ਚਾੜ ਜਿੱਦਾਂ ਸ਼ਰਾਬੀਆਂ ਦੀ ਹੁੰਦੀਆਂ ਐਨ। ਭਾਰੀਆਂ ਜੀਆਂ ਕਰ, ਭਾਰੀਆਂ ਜੀਆਂ।
ਲੈ ਲੈ ਕਮੇਟੀ ਚੱਲ ਖੋਲੀ ਚੱਲ।
ਨਹੀਂ, ਅੱਖਾਂ ਸ਼ਰਾਬੀਆਂ ਜਿੱਦਾਂ ਸ਼ਰਾਬੀ ਅੱਖਾਂ ਚੜੀਆਂ ਹੁੰਦੀਆਂ
ਇਹ ਬੋਤਲੇ ਲਿਆ ਫਿਰ ਇਹ ਸ਼ਰਾਬੀਆਂ ਵਾਲੀ ਹੋਣੀ ਹੈ, ਏਦਾਂ ਕਿੱਦਾਂ ਹੋਊਗੀ?
ਯਾਰ। ਅੱਖਾਂ ਢਿੱਲੀਆਂ ਛੱਡ, ਐ ਜਦੋਂ ਐ ਅੰਨਾ ਹੋ ਜਾਂਦਾ, ਜਦੋਂ ਐ ਐ ਜਦੋਂ ਅੰਨਾ ਹੋ ਜਾਂਦਾ। ਰੁਕੇ ਕਿੱਥੋਂ ਹੋਣਗੇ?
ਬਸ ਕਰ। ਹਾਂ
ਨਹੀਂ, ਮੈਂ ਫੋਟੋ ਨਹੀਂ ਮੁੱਲ ਲਾਉਣੀ, ਐ ਡੈਡ ਹੋ ਜਾ।
ਲੈ ਲੈ,
ਸੌਂ ਜਾਵਾਂ ਹੁਣ ਕੁੱਤਾ।
ਹੁਣ ਇਹ ਇਹ ਬਣਾਉਣੀ ਵੀ ਸ਼ਰਾਬੀ ਡੈਡੀ, ਇਹ ਬਲੌਗ ਬਣਨਾ, ਦੇਖ ਲਾ, ਇਹੀ ਬਣਨਾ, ਦੇਖ ਲਈ ਅੱਜ ਹੁਣ।
ਇਹ ਮੈਂ ਨਹੀਂ ਬਣਾਉਂਦਾ ਇਹ,
ਅੱਖਾਂ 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 ਅੱਖਾਂ
ਮੈਨੂੰ ਸ਼ਾਇਦ ਸਾਲਾ ਬਲੌਗ ਇਹ ਨਾ ਬਣਾਉਂਦਾ ਹੋਵੇ
ਬਸ ਬਲੌਗ 'ਚ ਪੈਣਾ ਸਾਰਾ ਕੁਝ।
ਮੋਟੀਆਂ,
ਜਿਹੜਾ ਰਾਤ ਵਾਲਾ ਸਿਸਟਮ ਆ।
ਹਾਂਜੀ,
ਅੱਖਾਂ ਮੋਟੀਆਂ ਕਰ।
ਮੈਂ ਨਹੀਂ ਕਰ ਰਹੀ ਆ, ਮੋਟੀਆਂ ਕਰ ਪਤਲੀਆਂ ਕਰ, ਮੈਂ ਕਿਹਾ ਜਿੱਦਾਂ ਦੀਆਂ ਹੈਗੀਆਂ ਇਹ ਤਾਂ ਉਦਾਂ ਦੀਆਂ ਰਹਿਣੀਆਂ। ਗਲਤੀ ਦਾ ਦੇ ਕਿਸੇ ਨੂੰ ਕੋਈ ਗੱਲ ਕੇ ਪੁੱਠੀਆਂ ਆ ਭਰਾਵਾ ਇਹ ਬਣਾਉਂਦਾ ਹੀ ਹੈ ਚੱਕਰਾਂ।
ਸਿੱਖਿਆ ਦੇ ਦਿਓ। ਹਾਂ,
ਰਾਮ ਰਾਮ ਸਭੇ ਬਾਈਆਂ ਤੇ।
ਸੱਬੇ ਬਾਈਆਂ ਨਾ ਤੇਰਾ ਹੋਇਆ।
ਨਹੀਂ, ਉਹ ਤੇ ਚੰਗੀ ਗੱਲ ਆ।
ਨਹੀਂ, ਕਹਿੰਦਾ ਤਾਂ ਹੈਗਾ ਠੀਕ ਆ, ਤੇ ਗੱਲਾਂ ਵੀ ਚੰਗੀਆਂ ਭਰਿਆ ਕਰ।
ਪਰਮਾਤਮਾ ਦਾ ਨਾਮ ਲੈਣਾ ਕਿਸੇ ਪਾਸਿਓਂ ਲਓ ਲਓ ਸਹੀ।
ਅੱਛਾ, ਇਹ ਕਹਿ ਕੇ ਰਾਮ ਬਸ ਹੈਂ, ਜਿੱਦਾਂ ਕਹਿੰਦੇ ਹੁੰਦੇ ਤੋਤਾ ਰਾਮ ਰਾਮ ਕਹਿੰਦਾ ਸੀਗਾ, ਤਰ ਗਿਆ ਸੀ, ਗਿਆ ਸੀਗਾ।
ਜੀ ਡੈਡੀ ਮੇਰੇ ਨੇ ਨਾ ਰਾਤੀ ਉਹ ਖਰੂ ਪੱਟਿਆ ਨਾ, ਸ਼ਰਾਬਾਂ ਪੀਤੀਆਂ, ਨਸ਼ੇ ਕੀਤੇ
ਤੂੰ ਪ੍ਰੂਫ ਪ੍ਰੂਫ ਦਿਓ, ਸਬੂਤ ਦਿਓ ਮਹਾਰਾਜ। ਐਦਾਂ ਤਾਂ ਕੋਈ ਮੈਂ ਕਹਿ ਦੂੰਗਾ ਕੁਝ ਨਾ ਕੁਝ। ਮਾਂ ਤੇਰੀ ਮਿੰਨਤਾਂ ਕਰਦੀ ਰਹੀ, ਮਾਂ ਤੇਰੀ ਜੋ ਡਰਦੀ ਰਹੀ, ਉਹ ਉਹ ਡਰਦੀ ਹੈ, ਉਹ ਮਿੰਨਤਾਂ ਕਰ ਸਕਦੀ ਹੈ।
ਵਾਲੇ ਕਹਿੰਦੇ ਉਹਦੀ ਮਾਤਾ ਆਇਆ ਸੀ ਭਲਵਾਨ ਦੀ।
ਉਹ ਹੁਣ ਜਾਣਦੇ ਤਾਂ
ਹੈ।
ਹੋਰ
ਹੁਣ ਜਾਣਦੇ ਸੱਚੀ ਦੱਸ ਕੀਤੀ ਗੱਲ ਕਿਸੇ ਨੇ।
ਅਗਲੇ ਕਹਿੰਦੇ ਹੀ ਆ, ਕਹਿੰਦੇ ਉਹ ਵੀਡੀਓ ਵਾਲੀ ਲੱਗਦੀ ਮਾਤਾ।
ਕਹਿੰਦੇ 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 ਸੀਗੇ, ਕਹਿੰਦੇ ਸੀ
ਉਹੋ ਜਿਹੇ ਤਾਂ ਖਾਈਦੀ ਨਹੀਂ ਹੁੰਦੀ ਕਿਸੇ ਦੇ ਕਹੇ ਤੇ।
ਮੜੇ ਫੇਸ ਫੇਸ ਸੜਿਆ ਜਿਹਾ ਕਰ, ਦੁਖੀ ਜਿਹਾ ਕਰ ਯਾਰ।
ਜਦੋਂ ਕੰਮੇ ਅਸੀਂ ਉੱਦਾਂ ਦਾ ਕਰਨਾ।
ਓਏ
ਵੜ ਗਈ।
ਹੱਸਣ ਦਾ
ਸੜਿਆ ਜਿਹਾ।
ਮੰਮੀ ਮਰ ਡੈਡੀ ਮੈਂ
ਸੜਿਆ ਬੱਚਾ ਚੁੱਪ ਕਰੋ ਜਾ।
ਤੇ ਜਰੂਰ ਚੈੱਕ ਕਰਿਓ। ਥੰਬਨੇਲ ਬਣਾਉਣਾ ਸੀ, ਉਹਦੀ ਤਿਆਰੀ ਕਰਨੀ, ਜਦੋਂ ਫੋਟੋ ਲਾਉਣੀ ਸੀ ਨਾ ਫੇਸ ਦੀ। ਸੜਿਆ ਜਿਹਾ ਫੇਸ ਮੂਹਰੇ ਵਧੀਆ ਚੱਲਦਾ।
ਸੜਿਆ ਜਿਹਾ ਫੇਸ, ਕੀ ਗੱਲ ਕਿ ਮਾਂ ਪਿਓ, ਮੇਰੇ ਮਾਂ ਪਿਓ ਜ਼ਿਆਦਾ ਲੜਾਈ ਕਰ ਕਰ ਲਈ ਇਹਨਾਂ ਨੇ
ਏ ਓਏ, ਮੈਨੂੰ ਤਾਂ ਖੁਸ਼ੀ ਹੋਈ, ਇਹ ਵਰਡ ਮੈਨੂੰ ਨਹੀਂ ਕਹੇ, ਤੈਨੂੰ ਕਹੇ ਆ।
ਤਾਂ ਇਹ ਤੈਨੂੰ ਹੱਸਦਾ ਆ ਹਨਾ।
ਜੇ ਇਹ ਕੁਛ ਮੈਨੂੰ ਕਹਿੰਦਾ ਵੀ ਏਦਾਂ ਦਾ ਕਰ ਵੇ ਤੂੰ ਖੁਸ਼ ਹੋਣਾ ਸੀ।
ਤੇ ਇਹ ਤਾਂ ਮਿੰਟ ਚ ਕਰ ਲੈਣਾ ਸੀ ਤੇ ਕਿਸੇ ਵਾਲਾ
ਮੈਂ ਤਾਂ ਮੈਂ ਕਿੱਧਰ ਹੈਗਾ ਉਦਾਂ ਦਾ ਹੀ ਰਹਿਣਾ ਕੀਤਾ ਇਹਨੇ।
ਜਿਹੜੀ ਜਦੋਂ ਰਾਤੀ ਕੀਤਾ ਸੀ, ਜਦੋਂ ਡਿੱਪਿਆ ਸੀ ਉਦੋਂ ਮੂੰਹ ਬਣਾਇਆ ਸੀ, ਉਦਾਂ ਦਾ ਬਣਾ।
ਤੂੰ ਅਕਲ ਦੀ ਗੱਲ ਕਰ ਓਏ, ਬੰਦੇ ਵਾਲੀ ਕੰਮ ਕਰ।
ਐਵੇਂ।
ਬ-
ਰਾਤੀ ਡੈਡੀ ਸ਼ਰਾਬ ਪੀਤੀ ਰੱਜ ਕੇ,
ਤੂੰ ਬਿਨਾਂ ਗੱਲ ਤੋਂ ਤੂੰ ਰੌਲਾ ਪਾਈ ਜਾ।
ਜਲੂਸ ਮੇਰਾ ਕਢਾਇਆ, ਮੈਂ ਕਿਸੇ ਪਾਸੇ ਜੋਗਾ ਨਹੀਂ ਰਿਹਾ।
ਦੇਖੋ ਮੈਂ ਇਸ ਇੱਕ ਮਿੰਟ, ਇਹਨੂੰ ਮੈਂ
ਹੁਣ ਕਿਸੇ ਵਿਆਹ ਤੇ ਲੈ ਕੇ ਨਾ ਜਾਈ ਇਹਨੂੰ।
ਹੈ
ਦੱਸਣ ਲੱਗਾ, ਇਹਨੂੰ ਮੈਂ ਦੱਸਣ ਲੱਗਾ ਗੱਲ। ਮੈਂ ਨਹੀਂ ਪੀਤੀ, ਮੈਂ ਤਾਂ ਇਹ ਸੇਧ ਦਿੰਦਾ ਹਰੇਕ ਨੂੰ, ਨਾ ਪੀਓ ਸ਼ਰਾਬ, ਨਾ ਕੋਈ ਨਸ਼ਾ ਕਰੋ, ਜ਼ਿੰਦਗੀ ਵਧੀਆ ਜੀਓ। ਇਹ ਤਾਂ ਡਰਾਮੇ ਕਰਦਾ ਇਹ, ਇਹਦੇ ਮਗਰ ਥੋੜੀ ਅਸੀਂ ਲੱਗਣਾ।
ਜਿੱਦਾਂ ਕਹਿੰਦੇ ਨੇ ਮੂਹਰੇ ਸ਼ਰਾਬ ਦੀ ਬੋਤਲ ਫੇਰ ਕਹਿੰਦੇ ਸਿਹਤ ਲਈ ਹਾਨੀਕਾਰਕ ਆ।
ਹਾਂ, ਇਹ
ਕਿੱਦਾਂ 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 ਕਿੱਦਾਂ?
ਇਹ ਪੰਜ ਮਾ
ਮੂਹਰੇ ਸ਼ਰਾਬ ਦੀ ਬੋਤਲ ਪਈ ਹੋਵੇ, ਥੱਲੇ ਰਹਿਣਾ ਸ਼ਰਾਬ ਸਿਹਤ ਲਈ ਹਾਨੀਕਾਰਕ ਆ।
ਆਹੋ, ਵੇ ਉਧਰ ਨੂੰ ਦੇਖਿਆ ਹੀ ਨਹੀਂ ਜਿੱਥੇ ਲਿਖਿਆ ਹੈ।